ਅੱਜ ਇੱਥੇ ਕੁਰਾਲੀ ਸ਼ਹਿਰ ਵਿੱਚ ਆਏ ਸਾਡੇ ਮੈਂਬਰ ਪਾਰਲੀਮੈਂਟ ਸ਼੍ਰੀ ਵਿਜੇਇੰਦਰ ਸਿੰਗਲਾ ਜੀ। ਨਹੀਂ, ਮੈਂ ਉਮੀਦਵਾਰ ਨਹੀਂ ਕਹਿਣਾ ਸਰ, ਮੈਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਮਿਲਿਆ, ਮੈਨੂੰ ਐਮਪੀ ਸਾਹਿਬ ਹੀ ਕਹਿ ਰਿਹਾ, ਕਿਉਂਕਿ ਤੁਹਾਡੇ ਤੇ ਪੂਰੇ ਹਲਕੇ ਤੇ ਮਾਣ ਏ ਇੰਨਾ ਏ। ਇਹਨਾਂ ਦੀਆਂ ਪਿਛਲੀਆਂ ਪ੍ਰਾਪਤੀਆਂ ਦੇਖਦੇ ਹੋਏ ਅਸੀਂ ਇਹਨਾਂ ਨੂੰ ਐਮਪੀ ਸਾਹਿਬ ਹੀ ਕਹਾਂਗੇ, ਜਿੰਨਾ ਇਹਨਾਂ ਨੇ ਪਿੱਛੇ ਕੰਮ ਕੀਤਾ ਸੰਗਰੂਰ 'ਚ, ਤੇ ਉਹ ਸਾਰਾ ਸਾਡਾ ਪੜ੍ਹਿਆ ਲਿਖਿਆ ਇਲਾਕਾ ਏ, ਸਾਰੇ ਇਲਾਕੇ ਨੂੰ ਪਤਾ ਏ ਕਿ ਕਿਵੇਂ ਸੰਗਰੂਰ ਦੇ ਵਿੱਚ ਇਹ ਪੀਜੀਆਈ ਲੈ ਕੇ ਆਏ, ਕਿਵੇਂ 300 ਬੈੱਡ ਦੀ ਪੀਜੀਆਈ ਤੇ 100 ਬੈੱਡ ਦਾ, ਜੋ ਕਿ ਮਾਲਵਾ ਪੱਟੀ ਤੁਹਾਨੂੰ ਸਾਰਿਆਂ ਨੂੰ ਪਤਾ ਏ ਕੈਂਸਰ ਦੀ ਲਪੇਟ ਦੇ ਵਿੱਚ ਹੈ, ਚਾਹੇ ਉਹ ਸੰਗਰੂਰ ਹੋਵੇ, ਬਰਨਾਲਾ ਹੋਵੇ, ਬਠਿੰਡਾ ਹੋਵੇ, ਉੱਥੇ 300, 100 ਬੈੱਡ ਦਾ ਕੈਂਸਰ ਹਸਪੀਟਲ ਲੈ ਕੇ ਆਏ। ਇਹ ਦੋ ਦੋ ਪ੍ਰੋਜੈਕਟ ਹੀ ਇੱਕ ਐਮਪੀ ਲਈ ਇਹੋ ਜਿਹੇ ਨੇ, ਚਾਰ ਚਾਰ ਵਾਰ ਐਮਪੀ ਬਣਨ ਤੋਂ ਬਾਅਦ ਨਹੀਂ ਕਰ ਸਕਦਾ ਕੋਈ ਐਮਪੀ, ਜਿਹੜੇ ਨੇ ਇੱਕ ਟੈਨਿਓਰ ਦੇ ਵਿੱਚ ਕੀਤੇ, 9 ਤੇ 14 ਤੱਕ ਕੀਤੇ। ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਨੈੱਟ ਚਲਾਉਂਦੇ, ਤੁਹਾਨੂੰ ਪਤਾ, 1 ਮਿੰਟ ਚ ਖੋਲ੍ਹ ਕੇ ਪਤਾ ਲੱਗ ਜਾਣਾ ਵੀ ਇਹ ਦੋ ਪ੍ਰਾਪਤੀਆਂ ਸਿੰਗਲਾ ਦੀਆਂ ਬਹੁਤ ਵੱਡੀਆਂ ਨੇ। ਜੇ ਪੀਡਬਲਯੂਡੀ ਦੇ ਮਿਨਿਸਟਰ ਬਣੇ ਤਾਂ ਸਾਡੇ ਇਲਾਕੇ ਦੀਆਂ, ਮੈਂ ਨਹੀਂ ਕਹਿੰਦਾ ਸਾਰੀਆਂ, ਪਰ ਉਹਨੇ 80-90% ਸੜਕਾਂ ਸਾਡੇ ਇਲਾਕੇ ਦੀਆਂ ਉਦੋਂ ਸਿੰਗਲਾ ਜੀ ਨੇ ਬਣਾਈਆਂ। ਸਾਡੇ ਪਿਛਲੇ ਜਦੋਂ ਹੜ੍ਹ ਆਏ ਸੀ ਬਰਸਾਤ ਦੇ ਵਿੱਚ, ਸਾਡੇ ਖਰੜ ਦੇ ਤਿੰਨ ਨੌਜਵਾਨ ਤੀੜੇ ਹੜ੍ਹ ਗਏ ਸੀ। ਉਹਨਾਂ ਦੀ ਡੈੱਡ ਬੋਡੀ ਵੀ ਤਿੰਨਾਂ ਦੀ ਸਾਨੂੰ ਕਾਫੀ ਦਿਨਾਂ ਬਾਅਦ ਮਿਲੀ ਸੀ। ਉਸ ਨਦੀ ਤੇ ਪੁਲ, ਇਹਨਾਂ ਨੇ ਪੁਲ ਬਣਾਇਆ, ਨਗਲੀਆਂ ਸੁਹਾਲੀ ਪੁਲ ਬਣਾਇਆ, ਸ਼ਾਮੀਪੁਰ ਪੁਲ ਬਣਾਇਆ, ਪੂਰੇ ਹਲਕੇ 'ਚ ਬਹੁਤ ਜ਼ਿਆਦਾ ਵਿਕਾਸ ਕਰਾਏ ਤੇ ਸਿੱਖਿਆ ਮੰਤਰੀ ਰਹਿੰਦੇ ਹੋਏ ਸਾਡੇ ਅੰਤਾਂ ਦੇ ਸਕੂਲ ਅਪਗ੍ਰੇਡ ਕਰਾਏ। ਇਹ ਸਾਡੇ ਇਲਾਕੇ ਦੇ ਲੋਕ ਅਹਿਸਾਨ ਫਰਾਮੋਸ਼ ਲੋਕ ਨਹੀਂ ਹੈਗੇ, ਇਹ ਅਹਿਸਾਨ ਮੋੜਦੇ ਐ। ਇਹਨਾਂ ਦਾ ਅਹਿਸਾਨ ਮੋੜਨਗੇ, ਇਹਨਾਂ ਨੂੰ ਵੱਡੀ ਲੀਡ ਦਵਾਉਣਗੇ ਇੱਥੋਂ, ਕਿਉਂਕਿ ਜਿਹੜੀ ਇੱਥੇ ਬੀਜੇਪੀ ਪਾਰਟੀ ਹੈ, ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਸਾਨੂੰ ਵੰਡਣਾ ਚਾਹੁੰਦੀ ਹੈ, ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਪਰ ਸਾਡਾ ਪੰਜਾਬ ਦਾ ਜੋ ਹਿੰਦੂ ਵੀਰ ਵੋਟਰ ਹੈ, ਚਾਹੇ ਸਿੱਖ ਵੋਟਰ ਹੈ, ਸਿਆਣਾ ਵੋਟਰ ਹੈ, ਉਹ ਸਾਰਾ ਸੋਚ ਵਿਚਾਰ ਕੇ ਹੀ ਵੋਟ ਪਾਊਗਾ, ਕਿਉਂਕਿ ਮੰਦਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਠੀਕ ਹੈ, ਸਾਡੀ ਆਸਥਾ ਹੋਣੀ ਚਾਹੀਦੀ ਹੈ, ਪਰ ਖਾਣ ਨੂੰ ਨਹੀਂ ਦੇਣਾ, ਬੰਦੇ ਦੇ ਕੰਮ ਬੋਲਦੇ ਨੇ। 10 ਸਾਲ ਦੇ ਵਿੱਚ ਮੋਦੀ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਨਹੀਂ, ਇੱਕ ਕੰਮ ਨਹੀਂ ਦੱਸ ਸਕਦੇ ਜਿਹਦੇ ਸਿਰ ਤੇ ਉਹਨਾਂ ਨੂੰ ਵੋਟ ਮਿਲੇ। ਦੂਜੇ ਪਾਸੇ ਸਾਡੇ ਮਨਮੋਹਨ ਸਿੰਘ ਜੀ 10 ਸਾਲ ਰਹੇ ਹੈ, ਉਹਨੇ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ 8 ਦੇ ਵਿੱਚ ਜੋ ਰਿਸੈਸ਼ਨ ਆਇਆ, ਪੂਰੀ ਦੁਨੀਆ ਹਿੱਲੀ ਹੈ, ਪਰ ਸਾਡਾ ਮੁਲਕ ਸਮੂਥ ਰਿਹਾ।
ਸਾਡੀ ਪਾਰਟੀ ਕੰਮ ਵਿੱਚ ਵਿਸ਼ਵਾਸ ਰੱਖਦੀ ਹੈ। ਇਸ ਫਿਰਕਾ ਪ੍ਰਸਤ ਜੋੜੀ ਨੇ, ਮੋਦੀ ਸ਼ਾਹ ਦੀ ਜੋੜੀ ਨੇ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਕਿਵੇਂ 10 ਸਾਲ ਜਿੰਨਾ ਤਪਾ ਸਕਦੇ ਤਪਾਇਆ, ਪਰ ਉਸ ਮਾਂ ਦੇ ਪੁੱਤ ਦੇ ਮੱਥੇ ਤੇ ਕਦੇ ਸ਼ਿਕਨ ਨਹੀਂ ਆਈ, ਕਦੇ ਉਹਨੇ ਤਲਖੀ ਨਹੀਂ ਮੰਨੀ, ਉਹਦੀ ਸਦਸਤਾ ਖੋਹ ਲਈ, ਉਹਦੇ ਕੋਲੋਂ ਘਰ ਖਾਲੀ ਕਰਾ ਲਿਆ। 10-10 ਸਾਲ ਦੇ ਹਾਰੇ ਹੋਏ ਐਮਪੀ ਘਰ ਲਈ ਬੈਠੇ ਦਿੱਲੀ 'ਚ, ਪਰ 3 ਦਿਨ ਦੇ ਵਿੱਚ ਵਿੱਚ ਉਹਨੂੰ ਨੋਟਿਸ ਦੇ ਦਿੱਤਾ ਵੀ ਘਰ ਖਾਲੀ ਕਰ ਦੇ, ਉਹਨੇ 1 ਮਿੰਟ 'ਚ ਖਾਲੀ ਕਰਤਾ। ਇਹ ਸਾਡੇ ਪਰ ਅੱਜ ਜੋ ਰਾਹੁਲ ਗਾਂਧੀ ਦਾ ਕੰਮ ਬੋਲ ਰਿਹਾ ਏ, ਉਹਦੇ ਸਿਰ ਤੇ ਪੂਰਾ ਵਰਲਡ ਕਹਿ ਰਿਹਾ ਏ ਕਿ ਇੱਕ ਕਾਂਗਰਸ ਦੀ ਹਨੇਰੀ ਆਉਣੀ ਹੈ, ਜਿਹਦੇ ਵਿੱਚ ਇਹ ਮੋਦੀ ਤੁਸੀਂ ਦੇਖ ਰਹੇ ਹੈ, ਹਰ ਤੀਜੇ ਦਿਨ ਐਵੇਂ ਦੇ ਬਿਆਨ, ਪੀਐਮ ਲੈਵਲ ਦੇ ਬਿਆਨ ਨਹੀਂ ਹੈਗੇ। ਸਿੱਧਾ ਇਦਾਂ ਕਿਸੇ ਟਾਰਗੇਟ ਕਰਕੇ, ਕਿਸੇ ਧਰਮ ਨੂੰ ਟਾਰਗੇਟ ਕਰਕੇ ਪਹਿਲਾਂ ਬੋਲਦਾ ਏ, ਮੁੜ ਕੇ ਕਹਿੰਦਾ ਮੇਰੇ ਤਾਂ ਨੇੜੇ ਹੀ ਬਹੁਤ ਹੈ। ਜੇ ਆਪਾਂ ਗੱਲ ਕਰੀਏ ਬਦਲਾਅ ਵਾਲਿਆਂ ਦੀ, ਜਿਨ੍ਹਾਂ ਦੇ ਇੱਕ ਵਾਰ ਅਸੀਂ ਝਾਂਸੇ 'ਚ ਆ ਗਏ, ਝਾਂਸੇ 'ਚ ਵੀ ਇੰਨੀ ਬੁਰੀ ਤਰ੍ਹਾਂ ਆਏ ਕਿ 92 ਸੀਟਾਂ ਦੇਤੀਆਂ। ਸਾਡੀ ਇੱਥੇ ਜੋ ਐਮਐਲਏ ਬੀਬੀ, ਉਹ ਕਹਿੰਦੀ ਚੁਟਕੀਆਂ 'ਚ ਮੈਂ ਤਾਂ ਸਾਰਾ ਕੁਝ ਕਰ ਦੂੰਗੀ। ਤੁਸੀਂ ਦੱਸੋ ਕਿਆ ਕਰਿਆ ਚੁਟਕੀਆਂ 'ਚ? ਇੱਕ ਤਸਲਾ ਵੀ ਕਿਸੇ ਸੜਕ ਤੇ ਪ੍ਰੀਮਿਕਸ ਦਾ ਨਹੀਂ ਪਾਇਆ ਪੂਰੀ ਕਾਂਸਟੀਚੁਐਂਸੀ 'ਚ। ਸੜਕਾਂ ਦੇ ਬੁਰਾ ਹਾਲ ਹੈ, ਜੇ ਤੁਹਾਡੇ ਕੋਲ ਲੇਟ ਆਏ ਤਾਂ 1 ਘੰਟਾ ਤਾਂ ਸੜਕਾਂ ਦੀ ਕਰਤੂਤ ਹੈ। ਸੜਕ ਹੀ ਇੰਨਾ ਮਾੜੀਆਂ ਹੈ ਹਲਕੇ 'ਚ ਸਿੰਗਲਾ ਸਾਹਿਬ ਸਵੇਰ ਦੇ, ਪਰ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਜਿੱਥੇ 5 ਮਿੰਟ 'ਚ ਪਹੁੰਚਣਾ ਹੁੰਦਾ, ਉੱਥੇ 25 ਮਿੰਟ 'ਚ ਪਹੁੰਚ ਹੁੰਦਾ। ਪਰ ਇਹਨਾਂ ਦੇ ਉਲਟ ਸਿੰਗਲਾ ਸਾਹਿਬ ਨੇ ਸਾਡੇ ਹਲਕੇ ਦੀਆਂ ਸਾਰੀਆਂ ਸੜਕਾਂ ਬਣਾਤੀਆਂ ਸੀ। ਮੈਂ ਤਾਂ ਅਰਦਾਸ ਕਰਦਾ, ਬੇਨਤੀ ਕਰਦਾ ਭਰਾਵੋ ਤੁਹਾਡੇ ਅੱਗੇ, ਆਪਣਾ ਇੱਕ ਇੱਕ ਕੀਮਤੀ ਵੋਟ ਇਹਨਾਂ ਨੂੰ ਪੂਰਾ ਵਾਹ ਲਾ ਦਿਓ। ਦਿਨ 10-12 ਨੇ, 10-12 ਦਿਨ ਆਪਾਂ ਕੋਈ ਆਪਣਾ ਇਹੋ ਜਿਹਾ ਚੈਨਲ ਨਾ ਛੱਡੀਏ, ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਮਿੱਤਰ, ਕੋਈ ਸਾਡਾ ਚੈਨਲ ਐਵੇਂ ਦਾ ਨਾ ਹੋਵੇ ਜਿੱਥੇ ਅਸੀਂ ਪਹੁੰਚ ਨਾ ਕਰ ਸਕੀਏ। ਬਾਅਦ ਚ ਤਕਲੀਫ ਹੋਣੀ ਹੈ ਵੀ ਸਾਨੂੰ ਇੱਥੇ ਪਹੁੰਚ ਕਰਨੀ ਚਾਹੀਦੀ ਸੀ। ਆਪਾਂ ਸਾਰੇ ਸ਼ਹਿਰ ਨਿਵਾਸੀ ਬੈਠੇ, ਤੁਹਾਡੀਆਂ ਰਿਸ਼ਤੇਦਾਰੀਆਂ ਖਰੜ ਵਿੱਚ, ਕੁਰਾਲੀ ਵਿੱਚ, ਮੋਰਿੰਡੇ ਵਿੱਚ, ਮੋਹਾਲੀ ਵਿੱਚ, ਸਾਰੇ ਕਿਤੇ ਹੋਣਗੀਆਂ, ਨਵੇਂ ਗਾਉਂ ਹੋਣਗੀਆਂ, ਹਰ ਜਗ੍ਹਾ। ਪਲੀਜ਼ ਕਿਰਪਾ ਕਰਕੇ ਸਿੰਗਲਾ ਸਾਹਿਬ ਦੇ ਹੱਕ 'ਚ ਇੱਕ ਲਹਿਰ ਬਣਾ ਦਿਓ। ਵੈਸੇ ਇਹਨਾਂ ਦੇ ਆਉਣ ਨਾਲ ਲਹਿਰ ਬਣ ਗਈ ਹੈ। ਇਹ ਤੋਂ ਪਹਿਲਾਂ ਵੀ ਸਾਡੇ ਕੋਲ ਮੈਂਬਰ ਪਾਰਲੀਮੈਂਟ ਆਉਂਦੇ ਰਹੇ, ਕਿਸੇ ਦੇ ਪਿੱਛੇ ਐਡੀ ਵੱਡੀ, ਐਡੀ ਵੱਡੀ ਫੌਜ ਨਹੀਂ ਆਈ ਜਿੰਨੀ ਇਹਨਾਂ ਦੇ ਪਿੱਛੇ ਆਈ ਹੈ। ਕਿਉਂ ਆਈ ਹੈ ਭਾਈ? ਕੋਈ ਗੱਲ ਹੈ, ਪਿੱਛੇ ਲੋਕਾਂ ਦੇ ਕੰਮ ਕੀਤੇ। ਜੇ ਲੋਕਾਂ ਦੇ ਕੰਮ ਕਰੇ ਤਾਂ ਲੋਕ ਇੰਨੇ ਜੁੜੇ, ਤਦ ਸੰਗਰੂਰ ਪਟਿਆਲੇ ਤੋਂ ਲੋਕ ਇੱਥੇ ਇਹਨਾਂ ਦੀ ਮਦਦ ਲਈ ਆ ਰਹੇ। ਅੰਤਾਂ ਦੀਆਂ ਗੱਡੀਆਂ ਇੱਥੇ ਸ਼ਹਿਰ 'ਚ ਵੀ ਤੁਰੀਆਂ ਫਿਰਦੀਆਂ। ਤੇ ਫੇਰ ਦੁਬਾਰਾ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਹੱਕ 'ਚ ਪਾ ਕੇ ਇਹਨਾਂ ਨੂੰ ਐਮਪੀ ਬਣਾਓ, ਤਾਂ ਕਿ ਜਿਵੇਂ ਸੰਗਰੂਰ 'ਚ ਵਿਕਾਸ ਹੋਇਆ, ਜਿਹੇ ਜਿਹੇ ਇਹਨਾਂ ਨੇ ਸੰਗਰੂਰ 'ਚ ਮੀਲ ਪੱਥਰ ਗੱਡੇ ਹੈ, ਉਹ ਸਾਡੇ ਇੱਥੇ ਵੀ ਉਵੇਂ ਦੇ ਵੀ ਮੀਲ ਪੱਥਰ ਗੱਡਣ। ਇੰਨਾ ਕੁ ਕਹਿੰਦਾ ਹੋਇਆ ਖਿਮਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ।